ਸੀਰੀ ਕਿੱਥੇ ਆ? ਪੱਠੇ ਪੁੱਠੇ ਪਾ ਕੇ ਜਾਏਂਗੀ। ਪਾਣੀ ਪੂਣੀ ਪਿਲਾ ਕੇ ਆਈ ਪਸ਼ੂਆਂ ਨੂੰ।
ਕਿੱਧਰ ਭੱਗ ਗਿਆ? ਮਰਨਾ ਪਤਾ ਨਹੀਂ ਕਿਸੇ ਪਾਸੇ ਕਿੱਧਰ ਨਿਕਲ ਜਾਂਦਾ ਹੈ।
ਕੀ ਪਤਾ।
ਦੋ ਦਿਨ ਆਉਂਦਾ, ਦੋ ਦਿਨ ਆਉਂਦਾ ਨਹੀਂ ਹੈਗਾ।
ਪਾਣੀ ਪਿਆਉਣ ਵਾਲਾ ਤੇ ਇਹ ਵੀ ਹੈਗਾ ਘਰੇ ਬੈਠਾ ਚੌਰਾ ਚੰਗਾ ਭਲਾ, ਇਹ ਨਹੀਂ ਪਿਆ ਸਕਦਾ।
ਨੀ ਤੈਨੂੰ ਚੌਰੇ ਦੀ ਕੀ ਗੱਲ ਦੱਸਾਂ, ਮੈਂ ਪੋਚਾ ਲਾਈ ਜਾਂਦੀ ਸੀਗੀ, ਬੰਨ ਕੇ ਕਾਲੀ ਪੱਗ, ਚਿੱਟਾ ਪਾ ਕੇ ਕੁੜਤਾ, ਭੈਣੇ ਪਤਾ ਨਹੀਂ ਕਿੱਧਰ ਨਿਕਲਿਆ।
ਹਾਂ ਹਾਂ
ਜੇ ਮੈਂ ਕਿਹਾ ਬਾਪੂ ਜੀ ਇੱਕ ਪੋਚੇ ਹੀ ਲਿਆ ਦਿਓ, ਬੈਠ ਕੇ ਔਖਾ ਲਾਉਣਾ ਮੈਨੂੰ, ਮੈਥੋਂ ਲੱਗਦਾ ਨਹੀਂ ਹੈਗਾ।
ਹਾਂ ਹਾਂ ਹਾਂ।
ਲੈ ਕਹਿੰਦਾ ਭਾਈ ਬੈਠ ਕੇ ਹੀ ਲਾ ਲਿਆ ਕਰੋ।
ਹੈ ਕਮੂਤ ਕਿੱਡਾ ਹੋਆ ਨਹੀਂ ਇਹੋ ਜਿਹਾ, ਮੈਂ ਕਹਿੰਦੀ ਇਹੋ ਜਿਹਾ ਬੁੜਾ ਤਾਂ ਕਿਸੇ ਦੇ ਹੋਵੇ ਨਾ।
ਤਾਂ ਹੀ ਤਾਂ ਕਹਿੰਦੀ ਆ ਵੀ ਮਾੜੀ ਮੋਟੀ ਵੀ ਨੀ ਸੰਗ ਸ਼ਰਮ ਮੰਨਦਾ।
ਹਾਂ, ਜਦੋਂ ਜੀ ਕਰਦਾ ਲੋਕਾਂ ਦੇ।
ਸੱਚੋ ਤੈਨੂੰ ਇੱਕ ਹੋਰ ਗੱਲ ਦੱਸਾਂ, ਮੈਨੂੰ ਕਹਿੰਦਾ ਰੋਟੀ ਬਣ ਗਈ ਜੀ?
ਹੂੰ।
ਮੈਂ ਕਿਹਾ ਮੈਂ ਤੇਰੀ ਜੀ ਲੱਗਦੀ ਐ?
ਜੀ ਨੀ ਤੈਨੂੰ ਜੀ ਨੀ ਮੈਂ ਮਰ ਜਾ।
ਆਹੋ, ਰੋਡਾ ਲੱਗਿਆ ਹੋਇਆ।
ਆ ਬੁੜੀ ਊਂ ਤਾਂ ਫਿਰ ਹੂੰ ਨਹੀਂ ਕਹਿਣ ਦਿੰਦੀ, ਤੇ ਉਹਨੂੰ ਕਹੀਂ ਫਿਰ ਕਿ ਮੈਨੂੰ ਭਾਈ ਐਂ ਬੋਲਦਾ ਸੀ।
ਨਹੀਂ ਤੜਕੇ ਦੀ ਨਿਕਲੀ ਹੋਈ ਉਹ ਕਿਹੜਾ ਕਿਸੇ ਪਾਸੋਂ ਆਈ ਐ? ਉਹਦਾ ਆਪਣੀ ਜਾਨ ਨੂੰ ਸਿਆਪੇ ਨੇ ਇੱਥੇ, ਜਾਨ ਨੂੰ ਫੱਟੇ ਨੇ ਜਿੰਨੇ ਮਰਜ਼ੀ।
ਕੀ ਕਰੀਏ ਜੇ ਹੁਣ ਕਹਿਣੇ ਆ ਤਾਂ ਆਪ ਹੀ ਕਹਿੰਦੇ ਹੁੰਦੇ ਆ, ਝੱਗਾ ਚੱਕਦੇ ਆਪ ਦੀ ਢਿੱਡ ਨੰਗਾ ਹੁੰਦਾ।
ਆਪਦੀ ਢਿੱਡ।